ਮੈਂ ਡਾਕਟਰ ਲਖਵੀਰ ਸਿੰਘ ਭਾਗੋਵਾਲੀਆ ਅਤੇ ਸਮੂਹ ਜਿਹੜੇ ਵਲੰਟੀਅਰਸ ਆ ਵਾਇਸ ਆਫ ਬਟਾਲਾ ਦੇ, ਅੱਜ ਆਕਾਸ਼ ਹਸਪਤਾਲ ਦੇ ਵਿੱਚ ਇਕੱਠੇ ਹੋਏ ਆ ਤੇ ਮੈਂ ਇਸ ਤੋਂ ਦਾ ਮੁੱਖ ਸੇਵਾਦਾਰ ਹੋਣ ਦੇ ਨਾਤੇ ਇਸ ਸੰਸਥਾ ਦਾ ਸਮੂਹ ਦੇਸ਼ ਤੇ ਵਿਦੇਸ਼ ਵਾਸੀਆਂ ਨੂੰ ਬਾਬਾ ਜੀ ਦੇ ਵਿਆਹ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਤੇ ਉੱਥੇ ਇਹ ਬੇਨਤੀ ਵੀ ਕਰਦਾ ਸਾਰੇ ਲੋਕਾਂ ਨੂੰ, ਆਏ ਹੋਇਆਂ ਨੂੰ, ਕਿ ਉਹ ਇੱਥੇ ਹੁੱਲੜਬਾਜ਼ੀ ਨਾ ਕਰਨ, ਬਾਬਾ ਜੀ ਦੇ ਵਿਆਹ ਦਾ ਆਨੰਦ ਮਾਣਨ, ਉਹਨਾਂ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਤੇ ਟਰੈਕਟਰਾਂ ਤੇ ਮੋਟਰਸਾਈਕਲਾਂ ਤੇ ਜੋ ਹੂਟਰ ਆ ਉਹ ਨਾ ਮਾਰਨ, ਕਿਉਂਕਿ ਇਹਦੇ ਨਾਲ ਪ੍ਰਸ਼ਾਸਨ ਹਰਕਤ ਵਿੱਚ ਆਏ, ਕਿਸੇ ਦਾ ਕੋਈ ਨੁਕਸਾਨ ਹੋਵੇ ਤੇ ਉਹ ਉਹਨਾਂ ਦੀ ਆਪਣੀ ਜ਼ਿੰਮੇਵਾਰੀ ਹੋਊਗੀ। ਜਿਹੜੀ ਮੀਟਿੰਗ ਕੀਤੀ ਗਈ ਹੈ ਵਾਇਸ ਆਫ ਬਟਾਲਾ ਦੀ, ਸਿਰਫ ਤੇ ਸਿਰਫ ਆਪਾਂ ਅੱਜ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਦੇ ਸੰਬੰਧ ਦੇ ਵਿੱਚ ਕੀਤੀ ਗਈ ਹੈ, ਤਾਂ ਕਿ ਦੇਸ਼ ਵਿਦੇਸ਼ ਤੋਂ ਆਈਆਂ ਸੰਗਤਾਂ ਦਾ ਧੰਨਵਾਦ ਕੀਤਾ ਜਾ ਸਕੇ ਤੇ ਉਹਨਾਂ ਨੂੰ ਵਾਇਸ ਆਫ ਬਟਾਲਾ ਦੇ ਬਾਰੇ ਜਾਗਰਤ ਕੀਤਾ ਜਾ ਸਕੇ ਕਿ ਵਾਇਸ ਆਫ ਬਟਾਲਾ ਬਟਾਲਾ ਸ਼ਹਿਰ ਲਈ ਇਸ ਨੂੰ ਕੀ ਕੰਮ ਕਰ ਰਹੀ ਆ, ਇਸ ਨੂੰ ਹਰਿਆ ਭਰਿਆ ਤੇ ਸੁੰਦਰ ਬਣਾਉਣ ਲਈ ਕੀ ਕਦਮ ਚੁੱਕ ਰਹੀ ਆ। ਜਿਵੇਂ ਕਿ ਅਸੀਂ ਸ਼ਾਸਤਰੀ ਨਗਰ ਪਾਰਕ ਦੀਆਂ ਸਾਰੀਆਂ ਤਕਰੀਬਨ ਪਾਰਕਾਂ ਦਾ ਜ਼ਿੰਮੇਵਾਰੀ ਲਈ ਹੈ ਕਿ ਆਪਾਂ ਇਹਨੂੰ ਹਰਿਆ ਭਰਿਆ ਬਣਾਵਾਂਗੇ ਤੇ ਐਡਮਿਨਿਸਟ੍ਰੇਸ਼ਨ ਤੇ ਇਹ ਗੱਲ ਨਹੀਂ ਰਹਿਣ ਦੇਵਾਂਗੇ, ਕਿਉਂਕਿ ਸਰਕਾਰ ਸਾਡਿਆਂ ਦੀ ਸਾਰਿਆਂ ਦੀ ਰਲ ਕੇ ਬਣਦੀ ਆ। ਸਰਕਾਰ ਤੇ ਛੱਡ ਦਈਏ ਤੇ ਆਪਾਂ ਕੁਝ ਵੀ ਨਹੀਂ ਕਰ ਸਕਦੇ। ਸੋ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਆਪਾਂ ਇਸ ਕੰਮ ਨੂੰ ਰਲ ਮਿਲ ਕੇ ਕਰੀਏ ਤੇ ਨੇਪਰੇ ਚੜ੍ਹੀਏ। Thank you. ਮੈਂ ਡਿਸਟ੍ਰਿਕਟ ਅਤੇ ਤਹਿਸੀਲ ਪ੍ਰਸ਼ਾਸਨ ਦਾ ਤਹਿ ਦਿਲੋਂ ਧੰਨਵਾਦ ਕਰਦਾ ਤੇ ਖਾਸ ਕਰਕੇ ਸ਼ੈਰੀ ਕਲਸੀ ਜੀ, ਜਿਹੜੇ ਲੋਕਲ ਐਮਐਲਏ ਤੇ ਵਰਕਿੰਗ ਪ੍ਰੈਜ਼ੀਡੈਂਟ ਆਪ ਦੇ ਆ, ਜਿਨ੍ਹਾਂ ਨੇ ਇੱਕੋ ਸੰਸਥਾ ਵਾਇਸ ਆਫ ਬਟਾਲਾ ਦੇ ਪੰਜ ਨੁਮਾਇੰਦੇ ਜਿਹੜੇ ਡਿਸਟ੍ਰਿਕਟ ਲੈਵਲ ਤੇ ਤੇ ਤਹਿਸੀਲ ਲੈਵਲ ਤੇ ਸਨਮਾਨਿਤ ਕੀਤੇ ਆ। ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਅੱਜ ਦੀ ਇਹ ਮੀਟਿੰਗ ਜਿਹੜੀ ਆ, ਇਸ ਪਰਪਜ਼ ਲਈ ਵੀ ਇਕੱਠੀ ਕੀਤੇ ਗਏ ਵਲੰਟੀਅਰ ਸਾਰੇ ਕਿ ਉਹਨਾਂ ਦਾ ਧੰਨਵਾਦ ਕੀਤਾ ਜਾ ਸਕੇ ਕਿ ਉਹਨਾਂ ਨੇ ਸਾਨੂੰ ਇੰਨੀ ਅਹਿਮੀਅਤ ਦਿੱਤੀ ਆ ਡਿਸਟ੍ਰਿਕਟ ਲੈਵਲ ਤੇ ਤੇ ਤਹਿਸੀਲ ਲੈਵਲ ਤੇ, ਕਿ ਪਹਿਲੀ ਵਾਰੀ ਇਹ ਹਿਸਟਰੀ 'ਚ ਹੋਇਆ ਕਿ ਕਿਸੇ ਸੰਸਥਾ ਦੇ ਪੰਜ ਨੁਮਾਇੰਦੇ ਜਿਹੜੇ ਆ ਉਹ ਸਨਮਾਨਿਤ ਕੀਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਜਗਤ ਮਾਤਾ ਮਾਤਾ ਸੁਲੱਖਣੀ ਜੀ ਦੇ ਵਿਆਹ ਪੁਰਬ ਨੂੰ ਸਮਰਪਿਤ ਜੋ ਸਮਾਗਮ ਨੇ 538ਵੇਂ, ਉਸ ਦੇ ਵਿੱਚ ਵਾਇਸ ਆਫ ਬਟਾਲਾ ਨੇ ਅੱਜ ਮੀਟਿੰਗ ਕਰਕੇ ਤੇ ਜੋ ਪ੍ਰੋਗਰਾਮ, ਹੁਣ ਇਹ ਗੁਰੂ ਨਾਨਕ ਸਾਹਿਬ ਦੇ ਵਿਆਹ ਪੁਰਬ ਦੇ ਉੱਤੇ ਵੀ ਆਪਣਾ ਵਾਇਸ ਆਫ ਬਟਾਲਾ ਪੂਰਾ ਦਾ ਪੂਰਾ ਯੋਗਦਾਨ ਪਾ ਕੇ ਸ਼ਹਿਰ ਨੂੰ ਕਲੀਨ, ਗ੍ਰੀਨ ਤੇ ਬਿਊਟੀਫੁਲ ਬਣਾਉਣ ਦਾ ਪੂਰਾ ਪੂਰਾ ਯਤਨ ਕਰੇਗਾ ਔਰ ਜੋ ਨਗਰ ਕੀਰਤਨ ਹੋਏਗਾ, ਉਸ ਦੇ ਵਿੱਚ ਵਾਇਸ ਆਫ ਬਟਾਲਾ ਜਿਹੜਾ ਹੈ ਆਪਣਾ ਆ ਰਿਹਾ ਜਿਹੜਾ ਨਗਰ ਕੀਰਤਨ ਹੈ, ਉਸ ਦਾ ਬਹੁਤ ਵਧੀਆ ਜਿਹੜਾ ਹੈ ਸਵਾਗਤ ਕਰਨ ਵਾਸਤੇ ਅੱਜ ਦੀ ਇਹ ਮੀਟਿੰਗ ਹੋਈ ਹੈ। ਔਰ ਮੈਂ ਵਾਇਸ ਆਫ ਬਟਾਲਾ ਵੱਲੋਂ ਜਿਹੜੀਆਂ ਸੰਗਤਾਂ ਆ ਰਹੀਆਂ ਹੈ, ਉਹਨਾਂ ਨੂੰ ਅਪੀਲ ਕਰਨਾ ਚਾਹਾਂਗਾ ਕਿ ਜੋ ਸਾਡੇ ਬੱਚੇ ਟਰੈਕਟਰ ਦੇ ਉੱਤੇ ਬਹੁਤ ਆਵਾਜ਼ ਵਾਲੇ ਡੈਕ ਲਾ ਕੇ ਆਉਂਦੇ ਨੇ, ਕਿਰਪਾ ਕਰਕੇ ਉਹ ਨਾ ਆਉਣ, ਕਿਉਂਕਿ ਸੰਗਤਾਂ ਪਰੇਸ਼ਾਨ ਹੁੰਦੀਆਂ ਨੇ। ਅਤੇ ਦੂਜਾ ਨੰਬਰ ਇਹ ਵੇ ਕਿ ਜਿਹੜੇ ਬਹੁਤ ਪੈਸੇ ਨਾ ਲੈ ਕੇ ਆਉਣ, ਗਹਿਣੇ ਪਾ ਕੇ ਨਾ ਆਉਣ। ਇਹ ਵਾਇਸ ਆਫ ਬਟਾਲਾ ਵੱਲੋਂ ਬੇਨਤੀ ਹੈ ਕਿ ਆਪਾਂ ਬਹੁਤ ਸ਼ਰਧਾ ਭਾਵ ਦੇ ਨਾਲ ਜਿਹੜਾ ਇਹ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਤੇ ਮਾਤਾ ਸੁਲੱਖਣੀ ਜੀ ਦਾ ਵਿਆਹ ਪੁਰਬ ਮਨਾ ਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਜਗਤ ਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਤੇ ਮਾਤਾ ਸੁਲੱਖਣੀ ਜੀ ਦੇ ਵਿਆਹ ਪੁਰਬ ਦੇ ਸਬੰਧ ਦੇ ਵਿੱਚ ਅਸੀਂ ਅੱਜ ਪ੍ਰਧਾਨ ਡਾਕਟਰ ਲਖਵੀਰ ਸਿੰਘ ਜੀ ਭਾਗੋਵਾਲੀਆ, ਜੋ ਵਾਇਸ ਆਫ ਬਟਾਲਾ ਦੇ ਪ੍ਰਧਾਨ ਨੇ, ਉਹਨਾਂ ਦੇ ਆਕਾਸ਼ ਹਸਪੀਟਲ ਦੇ ਵਿੱਚ ਬੈਠ ਕੇ ਅਸੀਂ ਸਾਰੇ ਗੁਰੂ ਨਾਨਕ ਪਾਤਸ਼ਾਹ ਦਾ ਜੋ ਵਿਆਹ ਪੁਰਬ 30 ਤਰੀਕ ਨੂੰ ਅਸੀਂ ਮਨਾ ਰਹੇ ਹਾਂ, ਸੋ ਉਹਦੇ ਸਬੰਧ ਵਿੱਚ ਅਸੀਂ ਸਾਰੇ ਰਲ ਮਿਲ ਕੇ ਕੁਝ ਵਿਚਾਰ ਵਟਾਂਦਰੇ ਕੀਤੇ ਨੇ ਕਿ ਗੁਰੂ ਪਾਤਸ਼ਾਹ ਦੇ ਵਿਆਹ ਪੁਰਬ ਦੇ ਵਿੱਚ ਅਸੀਂ ਸਾਰੇ ਰਲ ਕੇ ਇਸ ਸ਼ਹਿਰ ਨੂੰ ਇੱਕ ਸੋਹਣਾ ਜਿਹਾ ਸ਼ਹਿਰ ਬਣਾ ਕੇ ਗਰੀਨ ਕਲੀਨ ਹਰ ਪੱਖੋਂ ਜੋ ਕੁਛ ਵੀ ਆ, ਅਸੀਂ ਜੋ ਵੀ ਆ ਇਹਦੇ ਉਪਰਾਲੇ ਕਰੀਏ। ਇਹੋ ਜਿਹਾ ਕੋਈ ਵੀ ਕਾਰਨਾਮਾ ਨਾ ਕਰੀਏ ਜੋ ਬਾਕੀਆਂ ਤੇ ਵੀ ਕੋਈ ਚੰਗਾ ਨਾ ਲੱਗੇ ਕਿਸੇ ਨੂੰ। ਸੋ ਰਲ ਮਿਲ ਕੇ ਅਸੀਂ ਇਸ ਸਬੰਧ ਦੇ ਵਿੱਚ ਅਸੀਂ ਸਾਰੇ ਅੱਜ ਇਕੱਠੇ ਹੋਏ ਹਾਂ। ਮੈਂ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਆਕਾਸ਼ ਹਸਪੀਟਲ ਵਿਖੇ ਡਾਕਟਰ ਭਾਗੋਵਾਲੀਆ, ਜੋ ਕਿ ਵਾਇਸ ਆਫ ਬਟਾਲਾ ਦੇ ਪ੍ਰਧਾਨ ਹਨ, ਉਹਨਾਂ ਦੀ ਰਹਿਨੁਮਾਈ ਹੇਠ ਵਾਇਸ ਕਲੱਬ ਦੇ ਜਿੰਨੇ ਕੋਰ ਕਮੇਟੀ ਦੇ ਮੈਂਬਰ ਸਾਹਿਬਾਨ ਨੇ, ਉਹ ਆਏ ਨੇ ਤੇ ਇਸ ਬਾਬਾ ਜੀ ਦੇ 538 ਜਿਹੜਾ ਵਿਆਹ ਪੁਰਬ ਹੈ, ਉਹਨਾਂ ਦੇ 30 ਨੂੰ ਜੋ ਮਨਾਇਆ ਜਾ ਰਿਹਾ ਹੈ, ਉਹਨਾਂ ਦੇ ਸਬੰਧ ਵਿੱਚ ਸਾਰੇ ਮੈਂਬਰ ਸਾਹਿਬਾਨ ਨਾਲ ਵਿਚਾਰ ਵਟਾਂਦਰਾ ਕੀਤਾ ਗਿਆ ਹੈ ਕਿ ਅਸੀਂ ਆਪਣੇ ਸ਼ਹਿਰ ਨੂੰ ਸਾਫ਼ ਸੁਥਰਾ, ਗ੍ਰੀਨ, ਕਲੀਨ ਤੇ ਬਿਊਟੀਫੁਲ ਕਿੱਦਾਂ ਬਣਾਉਣਾ ਹੈ ਤੇ ਜੋ ਸੰਗਤ ਆ ਰਹੀ ਹੈ ਉਹਨਾਂ ਦਾ ਅਸੀਂ ਕਿੱਦਾਂ ਧੰਨਵਾਦ ਕਰਨਾ ਹੈ। ਜੋ ਵੀ ਸੰਗਤ ਆਉਂਦੀ ਹੈ, ਉਹ ਗੁਰੂ ਮਹਾਰਾਜ ਦੀਆਂ ਬਖਸ਼ਿਸ਼ਾਂ ਲੈ ਕੇ ਆਪਣੇ ਘਰਾਂ ਨੂੰ ਜਾਵੇ, ਨਾ ਕੋਈ ਕੋਈ ਇਹੋ ਜਿਹਾ ਅਨਸੁਖਾਵਿਂ ਪ੍ਰੋਬਲਮ ਵਾਪਰੇ। ਇਸ ਲਈ ਮੈਂ ਦੁਬਾਰਾ ਬੇਨਤੀ ਕਰਦਾ ਸਭ ਨੂੰ ਕਿ ਅਸੀਂ ਇੱਥੇ ਮਾਲਕ ਦੀਆਂ ਖੁਸ਼ੀਆਂ ਲੈਣ ਵਾਸਤੇ ਆਉਣਾ ਤੇ ਖੁਸ਼ੀਆਂ ਲੈ ਕੇ ਝੋਲੀਆਂ ਭਰ ਕੇ ਆਪੋ ਆਪਣੇ ਘਰਾਂ ਨੂੰ ਜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅੱਜ ਜੋ ਵਾਇਸ ਆਫ ਬਟਾਲਾ the meeting ਸਾਡੇ ਜੋ ਪ੍ਰਧਾਨ ਜੀ ਹੈ ਡਾਕਟਰ ਲਖਬੀਰ ਸਿੰਘ ਜੀ ਭਾਗੋਵਾਲੀਆ, ਉਹਨਾਂ ਦੀ ਰਹਿਣ ਯੋਗ ਅਗਵਾਈ ਹੇਠ ਹੋਈ ਹੈ। ਉਹਦੇ ਵਿੱਚ ਅਸੀਂ ਇਹ ਸਾਰਾ ਡਿਸਕਸ ਕੀਤਾ ਕਿ ਜਿਸ ਤਰ੍ਹਾਂ ਦੇ ਵਿਆਹ ਦੀ ਪਾਲਕੀ ਜਿਹੜੀ ਹੈ ਸ਼ਾਸਤਰੀ ਨਗਰ ਦੇ ਵਿੱਚੋਂ ਲੰਘਦੀ ਹੈ, ਉਹਦੇ ਲਈ ਉਹ ਤੋਂ ਪਹਿਲਾਂ ਅਸੀਂ ਜਿੰਨੀਆਂ ਵੀ ਪਾਰਕਾਂ ਹੈਗੀਆਂ ਉਹਨਾਂ ਨੂੰ ਸਾਫ਼ ਸਫਾਈ ਕਰਨੀ ਆ, ਉਹਨਾਂ ਨੂੰ ਸੁੰਦਰ ਅਤੇ ਗਰੀਨ ਬਣਾਉਣਾ। ਉਹਨਾਂ ਵਿੱਚ ਵੱਖ-ਵੱਖ ਤਰ੍ਹਾਂ ਦੇ ਫੁੱਲਦਾਰ ਸਜਾਵਟੀ ਪੌਦੇ ਅਤੇ ਮੈਡੀਸਨਲ ਪਲਾਂਟ ਵੀ ਲਗਾ ਰਹੇ ਹਾਂ। ਉਹਦੇ ਨਾਲ ਬਾਕੀ ਹੋਰ ਜਿਹੜੀ ਪਾਲਕੀ ਸਾਹਿਬ ਆ ਰਹੀ ਹੈ, ਉਹਦੇ ਵਿੱਚ ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਕਿ ਆਪਣੇ ਬੱਚਿਆਂ ਨੂੰ ਸਮਝਾ ਕੇ ਭੇਜੋ ਤਾਂ ਕਿ ਕੋਈ ਹੁੱਲੜਬਾਜ਼ੀ ਨਾ ਕਰੇ। ਬਾਕੀ ਵਾਇਸ ਆਫ ਬਟਾਲਾ ਵੱਲੋਂ ਇੱਥੇ ਜੋ ਅੱਜ ਤੋਂ ਹੀ ਪੌਦਿਆਂ ਦਾ ਲੰਗਰ ਸ਼ੁਰੂ ਹੋ ਗਿਆ ਤੇ ਜਿਹੜੀ ਸਾਧ ਸੰਗਤ ਹੈ ਉਹਨਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਇੱਥੋਂ ਆਪਣੇ ਜੋ ਵੀ ਫੁੱਲ ਬੂਟੇ ਖੜਨੇ ਆ ਉਹਨਾਂ ਨੂੰ ਘਰਾਂ ਦੇ ਵਿੱਚ ਜਾ ਕੇ ਲਗਾਓ ਅਤੇ ਉਹਨਾਂ ਦੀ ਦੇਖਭਾਲ ਕਰੋ, ਉਹਨਾਂ ਨੂੰ ਆਪਣੇ ਬੱਚਿਆਂ ਵਾਂਗਰ ਪਾਲੋ ਤਾਂ ਕਿ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਉਹ ਜਿਹੜੀ ਸਵੱਛ ਵਾਤਾਵਰਨ ਮਿਲ ਸਕੇ ਅਤੇ ਉਹ ਆਪਣਾ ਚੰਗਾ ਜੀਵਨ ਬਤੀਤ ਕਰ ਸਕਣ। ਵਾਹਿਗੁਰੂ ਜੀ ਕਾ ਖਾਲਸਾ।